ਕਾਹਦੇ ਨਾਲ ਕਾਹਦੇ ਨਾਲ ਹੋਈ ਪਈ ਇੰਨੀ ਯਾਰ?
ਗਰਮੀ ਤਾਂ ਹੋਣੀ ਹੋਣੀ ਆ। ਸੰਤਾਲੀ ਡਿਗਰੀ ਦਾ ਤਾਪਮਾਨ।
ਭੈਣ, ਸੂਰਜ ਵੀ ਕਹਿੰਦਾ ਤੇਰਾ ਦੇਣਾ ਕੀ ਆ।
ਹਾਏ ਓਏ ਰੱਬਾ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਓਏ ਰੱਬਾ।
ਉਹ ਕਰੀ ਜਾਂਦਾ ਤਿੰਦੇ।
ਕਰੀ ਜਾਂਦੇ ਆ ਕੁਛ ਨਾ ਕੁਛ।
ਹਾਂ, ਮੈਂ ਘੜਦਾ ਸਿਰੇ ਤਾਈਂ ਤੇ ਤੂੰ ਚੁਗੀ ਚੱਲ, ਫਿਰ ਦਾਲਾ ਦੂਲਾ ਆਪਾਂ ਘੜ ਲਗੇ ਤੇ ਝੋਨਾ ਝਾਨਾ ਲਾਉਣਾ, ਫਿਰ ਪਨੀਰੀ ਬੀਜ ਲਗੇ ਆਪਾਂ।
ਹੂੰ ਹੂੰ ਬੀਜ ਲੈਂਦੇ ਆ, ਪਹਿਲਾਂ ਆਪਾਂ ਅੱਗ ਉੱਗ ਲਾ ਲਈਏ।
ਓਏ ਅੱਗ ਨਾ ਲਾ, ਆਪਾਂ ਐਂ ਕਰ ਕੁਰ ਲਗੇ ਰਾੜ ਵੀੜ ਜੀ ਮਾੜੀ ਮੋਟੀ।
ਨਹੀਂ, ਸਾਰੇ ਤਾਂ ਲਾਈ ਜਾਂਦੇ ਆ ਅੱਗ, ਲਾਉਣੀ ਤਾਂ ਪੈਣੀ ਆ, ਫੇਰ ਹੀ ਸੰਧੂ ਆਪਣਾ।
ਹਾਂ,
ਆਪਾਂ ਕਿਹੜਾ ਬਾਹਲਿਆਂ ਚ ਵੱਡੇ ਟਰੈਕਟਰ ਲਈ ਫਿਰਦੇ ਰਹਿੰਦੇ ਆ ਜ਼ਿਮੀਂਦਾਰ ਤਾਂ। ਆਪਾਂ ਕਿਹੜਾ ਮਾੜੇ ਆ, ਆਪਾਂ ਅੱਗ ਲਾ ਕੇ ਫੇਰ ਬੀਜਾਂਗੇ ਕੁਛ।
ਚੱਲ ਆਪਾਂ ਕਿਸੇ ਤੋਂ ਆਪਾਂ ਬਜਾ ਬਜੂ ਲਵਾਂਗੇ ਕਿਸੇ ਤੋਂ, ਤੂੰ ਅੱਗ ਲਾਉਣ।
ਨਹੀਂ ਜਿਉਂ ਐਵੇਂ ਆਪਾਂ ਆਪ ਬੀਜਾਂਗੇ।
ਯਾਰ ਬੀਜ ਤਾਂ ਲਵਾਂਗੇ ਧੰਦੇ, ਮੈਂ ਕਹਿੰਦਾ ਆਪਾਂ ਨਾ ਲਾਈਏ, ਮੈਂ ਕਹਿੰਦਾ ਆਪਾਂ ਹੈਂ ਯਾਰ ਕਿੰਨੇ ਜੀਵ ਸੜ ਜਾਂਦੇ ਆ, ਤੱਤ ਸੜ ਜਾਂਦੇ ਆ।
ਅੱਗ ਉੱਗ ਲਾ ਲਾ, ਚੰਗਾ ਰਹੇਗਾ। ਨਹੀਂ ਨਹੀਂ, ਅੱਗ ਲਾ, ਕੋਈ ਕੋਈ ਚੱਕਰ ਨਹੀਂ। ਨਹੀਂ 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 ਨਹੀਂ, ਅੱਗ ਲਾਈਏ ਫੇਰ ਹੀ ਫਾਇਦਾ, ਫੇਰ ਹੀ ਫਾਇਦਾ।
ਹੈਂ, ਚੱਲ ਫਿਰ ਆਇਆ ਤਾਂ ਲਾ ਢੇਰੀ ਜਿਹਨੂੰ ਕਰ ਤੂੰ ਸ਼ੁਰੂ, ਆਪਾਂ ਫਿਰ ਗਾਂਹ ਉਹ ਦੂਜੇ ਕਿੱਲੇ ਮਚਾ ਦਗੇ ਫਿਰ ਹੁਣ, ਮਚਾ ਕੇ ਫਿਰ ਤਵੀਆਂ ਨਾਲ ਵਾਹ ਦਗੇ ਫਿਰ।
ਹੂੰ ਹੂੰ ਮੈਂ ਲਾਉਣਾ ਅੱਗ।
ਹੈਂ ਯਾਰ ਗਰਮੀ ਬਹੁਤ ਹੋਈ ਪਈ ਧੰਦਿਆ।
ਹੋਰ
ਕਾਹਦੇ ਨਾਲ ਕਾਹਦੇ ਨਾਲ ਹੋਈ ਪਈ ਇੰਨੀ ਯਾਰ?
ਗਰਮੀ ਤਾਂ ਹੋਣੀ ਹੋਣੀ ਆ। ਸੰਤਾਲੀ ਡਿਗਰੀ ਦਾ ਤਾਪਮਾਨ,
ਭੈਣ, ਸੂਰਜ ਵੀ ਕਹਿੰਦਾ ਤੇਰਾ ਦੇਣਾ ਕੀ ਆ, ਵਿੱਚ ਨੂੰ ਵੜਦਾ।
ਸੰਤਾਲੀ ਡਿਗਰੀ ਦਾ ਤਾਪਮਾਨ
ਇੰਨਾ ਤਾਂ ਧੰਦਿਆ ਦੁਬਈ ਦਬੂਈ ਚ ਹੁੰਦਾ ਹੋਊ ਹਨਾ ਇਹ।
ਹੁਣ ਇੱਥੇ ਖਾਲੀ ਕੀਤੀ ਪਈ ਆ।
ਯਾਰ ਬਈ ਤਾਂ ਔਖਾ ਕੰਮ ਫਿਰ ਤਾਂ।
ਹੂੰ
ਆ ਸਿਰੇ ਤਾਂ ਹੀ ਆਪਾਂ ਕਿੰਨਾ ਚਿਰ ਘੜਾਂਗੇ?
ਸਿਰੇ ਤੱਕ ਦਾ ਘਰ ਨਾ ਪਾਣੀ ਉਣੀ ਪੀਨੇ ਆ,
ਪਾਣੀ ਹੈਗਾ ਇੱਥੇ?
ਦੇਨੇ ਆ ਜਾ ਕੇ ਡੋਲੂ ਚ।
ਤੇ ਮੈਂ ਕਹਿੰਦਾ ਬਿੰਦ ਸਾਹ ਵੀ ਲੈ ਲਗੇ ਆਪਾਂ ਯਾਰ।
ਹਾਂ।
ਹੈਂ, ਚੱਲ ਖਾਂ ਫਿਰ ਮਾੜਾ ਜਿਹਾ ਆਪਾਂ ਸਾਹ ਸੂਹ ਵੀ ਲੈ ਲਗੇ ਬਿੰਦ, ਨਾਲੇ ਆ ਜਦ ਨੂੰ ਮੱਚ ਮੁੱਚ ਜਾਊਗਾ।
ਹੂੰ ਹੂੰ
ਤੇ ਯਾਰ ਸੇਕ ਹੀ ਬਹੁਤ ਹੋਇਆ ਪਿਆ ਯਾਰ ਧੰਦੇ।
ਹੂੰ
ਪਾਣੀ ਪਾ ਯਾਰ, ਘੁੱਟ ਪਾਣੀ ਪੀਏ ਆਪਾਂ।
ਪਾਣੀ ਦਾ ਮੁੱਕਿਆ ਪਿਆ, ਪਾਣੀ ਲਿਆਈਏ, ਉੱਥੇ ਹੀ ਚੱਲਦੇ ਆ, ਬਹਿਨੇ ਆ ਨਾਲੇ।
ਹੈ ਨੀ ਗਾ ਹੁਣ ਇਹ ਚ। ਚੱਲ ਬਿੰਦ ਛਾਵੇਂ ਬਹਿ ਜਾਂਦੇ, ਨਾਲੇ ਸਾਹ ਲੈ ਲਗੇ ਬਿੰਦ, ਕੰਮ ਤਾਂ ਮੁੱਕਣੇ ਹੀ ਨੀਗੇ।
ਹੋਰ ਹੂੰ
ਜਦ ਨੂੰ ਧਾਰਾਂ ਧੂਰਾਂ ਦਾ ਟਾਈਮ ਵੀ ਹੋ ਜਾਊਗਾ, ਫਿਰ ਚੱਲਾਂਗੇ ਆਪਾਂ।
ਹੂੰ ਹੋਰ
ਆਇਆ ਧੰਦੇ ਤੁਰਿਆ, ਗਰਮੀ ਬਹੁਤ ਆ
ਤੁਰਿਆ ਤਾਂ ਹੁੰਨਾ ਬਾਈ ਹੌਲੀ ਹੌਲੀ।
ਯਾਰ, ਹੌਲੀ ਨੀ ਨਾ ਆਜਾ ਬਹਿਨੇ ਬਿੰਦ ਸਾਹ ਲੈ ਲਗੇ, ਸਵੇਰ ਦੇ ਆਪਾਂ ਲੱਗੇ ਪਏ ਆ ਯਾਰ।
ਬਹਿ ਜਾਂਦੇ ਆ ਬਾਈ, ਕੋਈ ਨਾ।
ਇੱਥੇ ਹੀ ਬਹਿ ਜਾ, ਛਾਂ ਆ ਗਈ ਲੱਗਦੀ ਥੋੜੀ ਬਹੁਤੀ ਤਾਂ।
ਚੱਲ ਬਹਿ ਜਾਂਦੇ ਆ।
ਓਏ ਬਹਿ ਜਾ ਧੰਦੇ, ਧੰਦੇ ਛਾਂ ਤੇਰੀ ਇੱਥੇ ਨੀ ਲੱਗਦੀ ਯਾਰ ਪੂਰੀ ਮੈਨੂੰ।
ਬੜੀਆ ਹਾਂ ਬਾਈ, ਅੱਗ ਲੱਗੀ ਹੋਈ ਆ, ਹੁਣ ਸੇਕ ਤਾਂ ਮਾਰਨਾ ਹੀ ਆ।
ਅੱਗ ਲੱਗੀ ਤੂੰ ਮਾੜਾ ਮੋਟਾ ਦੇਖ ਲਿਆ ਕਰ, ਉਹ ਤਾਂ ਕੋਈ ਵੱਟ ਤੇ ਟਾਹਲੀ ਨੀ ਹੋਣ ਦਿੰਦਾ, ਕੋਈ ਕਿੱਕਰ ਨੀ ਹੋਣ ਦਿੰਦਾ।
ਮੈਂ ਕੀ ਕਿਹਾ ਵਾਂ, ਤੂੰ ਆਪ ਹੀ ਕਹਿੰਦਾ ਵੱਢ ਤੇ ਸਮਾਰ ਕੇ ਐਨ ਰੈੜਾ ਕਰਦੇ।
ਉਹ ਤੈਨੂੰ ਭਰਾਵਾ ਦਾਲਾ ਵੱਢਣ ਨੂੰ ਕਹਿੰਦਾ ਹੁੰਦਾ, ਦਰਖਤ ਛੱਡ ਦਿਆ ਕਰ ਦੋ ਚਾਰ। ਆ ਹੁਣ ਵੇਖ ਲੈ ਕੀ ਹਾਲ ਹੋਇਆ ਪਿਆ ਵਾ। ਤਾਂ
ਹਾਲ ਤਾਂ ਹੋਣਾ ਹੀ ਆ ਬਈ, ਫਿਰ ਐ ਤਾਂ ਹੋਣਾ ਹੀ ਆ ਹਾਲ।
ਓ ਯਾਰ ਧੰਦੇ ਮੇਰੀ ਗੱਲ ਸੁਣ ਬਾਈ, ਦਰਖਤ ਜ਼ਰੂਰੀ। ਹੁਣ ਆਪਾਂ ਯਾਰ ਦੁਪਹਿਰੋਂ ਮੱਚਦੇ ਫਿਰਦੇ ਆਂ ਬਾਈ, ਬਿੰਦ ਸਾਹ ਲੈਣਾ, ਹਜੇ ਦੋ ਘੰਟੇ ਆਪਾਂ ਹੋਰ ਲਾਉਣੇ ਆਏ ਤਾਂ ਹਜੇ ਝੋਨਾ ਲਾਉਣਾ।
ਹੂੰ ਹੂੰ
ਜੇਠ ਹਾੜ ਦੀਆਂ ਧੁੱਪਾਂ ਨੇ ਆਪਣਾ ਬਾਈ ਦਿਵਾਲਾ ਕੱਢ ਦੇਣਾ, ਮੰਨ ਲਿਆ ਕਰ ਗੱਲ, ਦਰਖਤ ਹੋ ਲੈਣ ਦੇ ਕੋਈ।
ਹੂੰ ਹੂੰ ਕੋਈ ਗੱਲ ਨਹੀਂ।
ਮੇਰੀ ਗੱਲ ਸੁਣ ਤਿੰਦੇ, ਆ ਹੁਣ ਯਾਰ ਤੂੰ ਸਾਰੇ ਮਚਾਤੇ ਦਰਖਤ, ਕਾਹਲੀ ਕੀਤੀ ਤੂੰ।
ਹਾਂ।
ਜੇ ਤੈਨੂੰ ਨਹੀਂ ਟਰੈਕਟਰ ਚਲਾਉਣਾ ਆਉਂਦਾ, ਨਹੀਂ ਗੇੜੇ ਲਾਉਣੇ, ਤੂੰ ਕਹਿ ਦੇ ਬਾਈ ਮੈਂ ਹੱਥ ਨੇ ਅੱਗ ਲਾਉਣੀ, ਤੂੰ ਗੇੜੇ ਲਾ ਜਾ ਯਾਰ ਦੋ ਹੈਂ।
ਹੂੰ ਹੂੰ ਹੂੰ।
ਤੂੰ ਬਚਾ ਤਾਂ ਸਹੀ ਕਿ ਤੂੰ ਕੋਈ ਚੀਜ਼, ਤੂੰ ਤਾਂ ਨੁਕਸਾਨ ਹੀ ਬਹੁਤ ਕਰੀ ਜਾਂਦਾ ਯਾਰ, ਮਹਿੰਗਾ ਪਈ ਜਾਂਦਾ ਤੂੰ ਤਾਂ।
ਕੋਈ ਗੱਲ ਨਹੀਂ ਬਈ, ਹੁਣ ਤਾਂ ਕਿਹੜਾ ਹੋਣਾ ਕਹਿ ਦੇਣਾ ਤੂੰ ਆਲੇ ਦਾਲੇ ਵੱਢ, ਸਾਰ ਫਾਰਮ ਵੱਢਦੇ, ਕੋਈ ਕੁਛ ਵੱਢਦੇ, ਦਰਖਤ ਵੱਢਣ ਨੂੰ ਮੈਂ ਤਾਂ ਹੀ ਵੱਢ ਦੇਣਾ ਫਿਰ ਹਾਰ ਕੇ।
ਹੋ ਗਿਆ
ਤੂੰ ਆਪ ਦਾ ਟਰੈਕਟਰ ਟਰੈਕਟਰ ਟਰਾਲੀ ਲੈ ਕੇ ਮੰਡੀ 'ਚ ਬਹਿ ਨਾ ਜਾ ਕੇ।
ਫਸਲ। ਯਾਰ ਧੰਦੇ, ਹੁਣ ਤੂੰ ਟਰੈਕਟਰ ਚਲਾ ਲੇਗਾ?
ਟਰੈਕਟਰ ਦਾ ਜੋ
ਦਾਤੀ ਮੈਨੂੰ ਫੜਾ ਦੇ, ਮੈਂ ਵੱਢ ਲੈਣਾ ਦਾਲੇ।
ਹੂੰ।
ਜਦ ਤੈਨੂੰ ਟਰੈਕਟਰ ਆਉਂਦਾ ਨੀ, ਹੁਣ ਤੈਨੂੰ ਦਾਲੇ ਵੱਢਣ ਹੀ ਲਾਉਣਾ। ਤੈਨੂੰ ਫਸਲ ਦੇ ਦਾਲੇ ਵੱਢਣ ਨੂੰ ਕਿਹਾ ਵਾ, ਐਂ ਥੋੜ੍ਹਾ ਕਿਹਾ ਵੀ ਤੂੰ ਦਰਖਤ ਵੱਢ ਦੇ।
ਦਰਖਤ ਵੀ ਹੁਣ ਤਾਂ ਵੱਢੇ ਗਏ।
ਮੈਂ ਤੈਨੂੰ ਇਹੀ ਕਹਿਣਾ ਬਈ ਦਰਖਤ ਹੋ ਲੈਣ ਦਿਆ ਕਰ, ਬਚ ਜੂ ਜ਼ਿੰਦਗੀ, ਬਚ ਜੂਗੀ, ਠੀਕ ਆ ਨਾ।
ਅੱਗ ਹੂੰ
ਹੁਣ ਅੱਗੇ ਪੁਰਾਣੇ ਬਜ਼ੁਰਗ ਸੀ, ਹੌਲੀ ਹੌਲੀ ਵਾਹੀ ਜਾਂਦੇ ਸੀ, ਬੀਜੀ ਜਾਂਦੇ ਸੀ, ਉਹ ਦੋ ਦਿਨ ਮਗਰੋਂ ਝੋਨਾ ਲਾ ਲਾਂਗੇ, ਹਜੇ ਤਾਂ ਆਪਾਂ ਪਨੀਰੀ ਬੀਜਣੀ ਆ।
ਹੂੰ
ਤੈਨੂੰ ਕਾਹਦੀ ਕਾਹਲੀ ਪਈ ਸੀਗੀ, ਅੱਗ ਲਾਤੀ ਸਾਰੀ ਯਾਰ।
ਹੂੰ।
ਆ ਯਾਰ ਧੰਦੇ, ਕਿਉਂ ਸੌਖਾ ਹੁਣ?
ਕੌਣ ਬੋਲਦਾ?
ਮੈਂ ਦਰਖਤ ਬੋਲਦਾ ਜਿਹਦੀ ਤੂੰ ਛਾਵੇਂ ਪਿਆ ਵਾਂ।
ਮੈਥੋਂ ਕੀ ਲੈਣਾ?
ਮੈਂ ਤੈਥੋਂ ਕੀ ਲੈਣਾ, ਮੈਂ ਤਾਂ ਸਾਰੀ ਜ਼ਿੰਦਗੀ ਤੈਨੂੰ ਦਿੰਦਾ ਹੀ ਆਇਆ ਵਾਂ। ਜਿਉਂਦੇ ਜੀ ਤੈਨੂੰ ਮੈਂ ਛਾਂ ਦਿੱਤੀ, ਤੈਨੂੰ ਮੈਂ ਆਕਸੀਜਨ ਦਿੱਤੀ, ਤੂੰ ਮੈਨੂੰ ਜਿਉਂਦੇ ਜੀ ਵੀ ਮਚਾਇਆ ਤੇ ਤੂੰ ਮੈਨੂੰ ਵੱਢ ਕੇ ਵੀ ਮਚਾਇਆ, ਪਰ ਮੈਂ ਫਿਰ ਵੀ ਤੇਰਾ ਜ਼ਿੰਦਗੀ ਦੇ ਵਿੱਚ ਸਾਥ ਦਿੱਤਾ।
ਤੇ ਤੂੰ ਮੈਨੂੰ
ਸੁੱਕੇ ਨੂੰ ਮਚਾਲਾ ਚਾਹੇ ਵੱਢ ਕੇ ਮਚਾਲਾ, ਜਿੱਥੇ ਤੇਰੇ ਰਿਸ਼ਤੇਦਾਰਾਂ ਨੇ ਨੀ ਨਾਲ ਜਾਣਾ, ਉੱਥੇ ਵੀ ਤੇਰੇ ਮੈਂ ਨਾਲ ਜਾ ਕੇ ਸਿਵਿਆਂ ਦੇ ਵਿੱਚ ਮੱਚਦਾ। ਤੂੰ ਮੇਰੇ ਨਾਲ ਫਿਰ ਵੀ ਤੂੰ ਏਦਾਂ ਕਰਦਾ ਵਾਂ।
ਹਾਏ ਓਏ ਰੱਬਾ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ। ਓਏ ਰੱਬਾ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ। ਲੋਕੋ ਇਹੀ ਗੱਲ ਕਹੂੰਗਾ, ਲੋਕੋ ਇਹੀ ਗਲਤੀ ਦਾ ਅਹਿਸਾਸ ਹੋਇਆ ਹੁਣ ਮੈਨੂੰ ਰੱਬਾ ਤੇਥੋਂ।
ਇਹਨੂੰ
ਮੈਂ ਹੁਣ ਗਾਂਹ ਤੋਂ ਰੁ- ਰੁੱਖਾਂ ਨੂੰ ਪਾਣੀ ਪਾਇਆ ਕਰੂੰ, ਬੂਟਿਆਂ ਨੂੰ ਤੇ ਦਰੱਖਤਾਂ ਦਾ ਰੁੱਖ ਪੂਰਾ ਰੱਖਿਆ ਕਰੂੰ ਸੰਭਾਲ ਕੇ। ਇਹੀ ਬਹੁਤ ਵੱਡੀ ਮੈਥੋਂ ਗਲਤੀ ਹੋ ਗਈ ਰੱਬਾ, ਬਹੁਤ ਵੱਡੀ ਗਲਤੀ ਹੋ ਗਈ। ਹਾਏ ਓਏ ਰੱਬਾ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਸੀ। ਹੁਣ ਪਤਾ ਲੱਗਦਾ ਕੀਮਤੀ ਤੁਹਾਡੀ ਰੁੱਖਾਂ ਦੀ ਤੇ ਪੌਦਿਆਂ ਦੀ ਬਹੁਤ ਰੋਲ ਆ ਤੁਹਾਡੀ, ਬਹੁਤ ਰੋਲ ਆ, ਬਹੁਤ ਵੱਡੀ ਗਲਤੀ ਹੋ ਗਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਮਿੰਟੂ ਸਿੱਧੂ ਤੇ ਮੇਰੇ ਨਾਲ ਛੋਟਾ ਵੀਰ ਧਿੰਦਾ ਢੁੱਡੀਕੇ। ਸਾਡੀ ਇੱਕ ਨਿੱਕੀ ਜਿਹੀ ਕੋਸ਼ਿਸ਼ ਸੀਗੀ, ਕਿਉਂਕਿ ਜਿੰਨੇ ਵੀ ਆਪਾਂ ਰੋਡਾਂ ਤੇ, ਨਹਿਰਾਂ ਤੇ, ਸੂਇਆਂ ਦੇ ਕੰਢਿਆਂ ਤੇ ਦਰਖਤ ਦੇਖਦੇ ਆ, ਉਹ ਤਕਰੀਬਨ ਇਸ ਰੁੱਤ 'ਚ ਤੁਹਾਨੂੰ ਉਹਨਾਂ ਦੇ ਪੱਤੇ ਮੱਚੇ ਹੋਏ ਦਿਖਦੇ ਹੁੰਦੇ ਆ। ਸੋ ਇੱਕ ਨਿੱਕੀ ਜਿਹੀ ਕੋਸ਼ਿਸ਼ ਕੀਤੀ ਸੀ ਕਿ ਜਦੋਂ ਵੀ ਕੋਈ ਖੇਤਾਂ 'ਚ ਕਾਰਵਾਈ ਕਰਨੀ ਆ ਤਾਂ ਉਹਨਾਂ ਦੇ ਆਲੇ ਦੁਆਲੇ ਪਹਿਲਾਂ ਸਫਾਈ ਜ਼ਰੂਰ ਕਰਿਆ ਕਰੋ, ਕਿਉਂਕਿ ਇਹਨਾਂ ਦਰਖਤਾਂ ਤੋਂ ਬਿਨਾਂ ਆਪਣਾ ਜਿਹੜਾ ਜੀਵਨ ਉਹ ਅਧੂਰਾ ਵਾ। ਸੋ ਬੇਨਤੀ ਸਾਰਿਆਂ ਨੂੰ ਪ੍ਰਵਾਨ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।